ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਅਸੀਂ ਖੜੇ ਹੋਏ ਹਾਂ ਬਰਨਾਲਾ ਬੱਸ ਸਟੈਂਡ ਤੇ ਆਪਣੇ ਉਰੇ ਲਵੀ ਇੱਕ ਜੂਸ ਕਾਰਨਰ ਹੈ। ਮੈਂ ਪਿਛਲੇ ਸਾਲ ਇਹਨਾਂ ਦੀ ਇੱਕ ਵੀਡੀਓ ਦੇਖੀ ਸੀ, ਜਿਸ ਵਿੱਚ ਇਹ ਮਰੀਜ਼ਾਂ ਦੀ ਇੱਕ ਫ੍ਰੀ ਸੇਵਾ ਜੋ ਹੈ ਜੂਸ ਦੀ ਨਿਭਾ ਰਹੇ ਨੇ। ਤੇ ਆਜੋ ਆਪਾਂ ਜਾ ਕੇ ਗੱਲਬਾਤ ਕਰਦੇ ਹਾਂ ਕਿ ਇਸ ਸਾਲ ਵੀ ਇਹ ਫ੍ਰੀ ਸੇਵਾ ਜੋ ਹੈ ਸ਼ੁਰੂ ਤੋਂ ਨਿਭਾ ਰਹੇ ਨੇਗੇ। ਆਜੋ ਬਾਈ ਜੀ, ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਮੈਂ ਤੁਹਾਡੀ ਇੱਕ YouTube ਤੇ ਵੀਡੀਓ ਦੇਖੀ ਸੀ ਪਹਿਲਾਂ ਕਿ ਤੁਸੀਂ ਜੋ ਮਰੀਜ਼ਾਂ ਦੀ ਫ੍ਰੀ ਸੇਵਾ ਨਿਭਾ ਰਹੇ ਸੀਗੇ।
ਹਾਂਜੀ।
ਤੇ ਇਸ ਸਾਲ ਵੀ ਜੋ ਕਿ ਤੁਸੀਂ ਫ੍ਰੀ ਸੇਵਾ ਜਾਰੀ ਰੱਖੀ ਹੋਈ ਹੈ?
ਹਾਂਜੀ, ਪਿਛਲੇ ਸਾਲ ਦੀ ਤਰ੍ਹਾਂ ਵੀ ਇਸ ਸਾਲ ਵੀ ਅਸੀਂ ਫ੍ਰੀ ਸੇਵਾ ਹੈ ਜਿਹੜੀ ਉਹ ਅਸੀਂ ਕੰਟੀਨਿਊ ਹੈਗੀ ਹੈ ਜੀ।
ਤੇ ਬਾਈ ਜੀ, ਤੁਸੀਂ ਕਹਿ ਰਹੇ ਸੀ ਪਿਛਲੀ ਵੀਡੀਓ ਵਿੱਚ ਵੀ ਮਰੀਜ਼ਾਂ ਕੋਲ ਪਰਚੀ ਜ਼ਰੂਰ ਹੋਣੀ ਚਾਹੀਦੀ ਹੈ, ਕੀ ਪਰਚੀ ਜ਼ਰੂਰ ਹੋਣੀ ਹੀ ਚਾਹੀਦੀ ਹੈਗੀ? ਇਸ ਤੋਂ ਇਲਾਵਾ ਨਹੀਂ ਤੁਸੀਂ ਸੇਵਾ ਜੋ ਕਰਦੇ?
ਦੇਖੋ ਜੀ, ਇਹ ਪਰਚੀ ਦੇਖਣ ਦਾ ਸਾਡਾ ਜਿਹੜਾ ਰੀਜਨ ਹੈ ਵੀ ਜਿਹੜਾ ਮਰੀਜ਼ ਹੈ, ਅਸਲ ਮਰੀਜ਼, ਉਹਦੇ ਤੱਕ ਇਹ ਸੇਵਾ ਪਹੁੰਚ ਸਕੇ।
ਹਾਂਜੀ, ਆਪਣੀ ਲੋਕੇਸ਼ਨ ਦੱਸ ਦਿਓ ਪਹਿਲਾਂ, ਸਭ ਤੋਂ ਪਹਿਲਾਂ ਵੀ ਕਿਹੜੀ ਲੋਕੇਸ਼ਨ ਹੈ?
ਲੋਕੇਸ਼ਨ ਹੈ ਜੀ ਬਰਨਾਲਾ ਬੱਸ ਸਟੈਂਡ, ਛੋਟੇ ਗੇਟ ਦੇ ਨਾਲ ਹੀ, ਅਹ, ਨਿਕਲਦੇ ਨਾਲ ਹੀ ਸਾਡੀ ਦੁਕਾਨ ਹੈ ਜੀ।
ਤੇ ਤੁਹਾਡਾ ਕੋਈ YouTube channel ਵਗੈਰਾ ਨਹੀਂ ਬਣਾਇਆ ਹੋਇਆ?
ਅਸੀਂ ਜੀ ਪਿਛਲੇ ਵਾਰ ਨਹੀਂ, ਐਤਕੀ ਅਸੀਂ ਚੈਨਲ ਬਣਾਇਆ ਜੀ Rajput corner ਜੂਸ, ਤਾਂ ਜੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਸਬਸਕ੍ਰਾਈਬ ਕਰਨ ਵੀ ਜੇ ਇਹ ਜਿਹੜੀ ਸੇਵਾ ਹੈ ਇਹ ਮਰੀਜ਼ਾਂ ਤੱਕ ਪਹੁੰਚ ਸਕੇ ਤੇ ਮਰੀਜ਼ ਇਹਦਾ ਲਾਭ ਲੈ ਸਕਣ।
ਠੀਕ ਹੈ। ਤੇ ਬਾਈ ਜੀ ਦਾ YouTube channel ਵੀ ਬਣ ਗਿਆ ਤੇ ਬਰਨਾਲੇ ਦੇ ਮਰੀਜ਼ ਹੀ ਆ ਸਕਦੇ ਨੇ?
ਨਹੀਂ ਜੀ, ਮਰੀਜ਼ ਜਿੱਥੋਂ ਮਰਜ਼ੀ ਦਾ ਹੋਵੇ, ਪਰਚੀ ਹੋਣੀ ਜ਼ਰੂਰੀ ਹੈ ਜੀ ਸਰਕਾਰੀ ਹਸਪੀਟਲ ਦੀ।
ਠੀਕ ਹੈ ਜੀ। ਤੇ ਇਹ ਸਨ ਆਪਣੇ avtar Singh ji, ਜੋ ਕਿ ਆਪਣੇ ਜੂਸ ਦੀ ਸੇਵਾ ਮਰੀਜ਼ਾਂ ਵਾਸਤੇ ਫ੍ਰੀ ਨਿਭਾ ਰਹੇ ਨੇ। ਇਹਨਾਂ ਦੇ YouTube channel ਨੂੰ ਜਰੂਰ ਸਬਸਕ੍ਰਾਈਬ ਕਰਿਓ। ਆਪਾਂ ਦਿਖਾ ਦੇਖ ਸਕਦੇ ਹਾਂ ਮੂਹਰੇ ਇਹਨਾਂ ਦਾ ਪਰ ਲਿਖਿਆ ਵੀ ਹੋਇਆ ਹੈਗਾ ਮਰੀਜ਼ਾਂ ਵਾਸਤੇ ਫ੍ਰੀ ਸੇਵਾ। ਤੇ YouTube channel ਨੂੰ ਇਹਨਾਂ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਹਰੇਕ ਮਰੀਜ਼ ਕੋਲ ਵੀਡੀਓ ਪਹੁੰਚ ਸਕੇ ਤੇ ਉਹ ਇਸ ਦਾ ਲਾਭ ਲੈ ਸਕਣ। ਤੇ ਸਤਿ ਸ਼੍ਰੀ ਅਕਾਲ ਜੀ।